ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਬੰਬੀਏ ਆਏ ਸੀ ਜੀ, ਬਰਗਾੜੀ ਦੇ ਨਾਲ ਆ ਪਿੰਡ। ਪਹਿਲਾਂ ਵੀ ਬਾਈ ਦੇ ਆਉਂਦੇ ਰਹੇ ਆ, ਥੋੜਾ ਜਿਹਾ ਬਾਈ ਸੁੱਕ ਗਿਆ ਸੀ, ਹੁਣ 2-3 ਮਹੀਨਿਆਂ ਤੋਂ ਦੁਬਾਰਾ ਆਏ ਆ। ਆਹ ਗਾਂ ਦੇ ਆਪਾਂ ਸਿੰਕਰੋ ਕਰਕੇ AI ਕੀਤੀ ਸੀ ਜੀ। ਬਹੁਤ ਜ਼ਿਆਦਾ ਰਿਪੀਟਰ ਗਾਂ ਸੀਗੀ ਵੀ ਦੁੱਧੋਂ ਜਮਾਂ ਹਟਣ ਵਾਲਾ ਕੰਮ ਸੀ, 1.5-1.5 ਕਿਲੋ ਦੁੱਧ ਸੀ। ਕਿੰਨੇ ਦੀ ਖਰੀਦੀ ਸੀ ਆਪਾਂ ਇਹ?
14,000 ਦੀ ਬਈ।
14,000 ਦੀ ਹੈ ਨਾ, ਮਤਲਬ ਫੁੱਲ ਰਿਪੀਟਰ ਹੀ ਸੀ ਹਨਾ?
ਫੁੱਲ ਰਿਪੀਟਰ।
ਜਿੱਦੇ ਖਰੀਦੀ ਆ ਪੂਰੀ ਰਿਪੀਟਰ ਗਾਂ ਸੀਗੀ ਜੀ, ਤਾਰਾਂ ਹੀ ਕਰੀ ਜਾਂਦੀ ਸੀ ਵਾਰੀ ਵਾਰੀ। ਤੇ ਇੱਕੇ ਟੀਕੇ ਤੇ ਗੱਭਣ ਆ ਜੀ, ਅੱਜ ਚੈੱਕ ਪਾਸ ਕਰਤੀ ਆ ਗਾਂ। ਬਾਈ ਦੇ ਆਪਾਂ ਲੰਮੇ ਟਾਈਮ ਤੋਂ ਆ ਰਹੇ ਹਾਂ ਵੈਸੇ, 4-5 ਮਹੀਨਿਆਂ ਤੋਂ ਹੀ, ਜਦੋਂ ਦਾ ਆਪਾਂ ਕੰਮ ਸ਼ੁਰੂ ਕੀਤਾ ਜੀ। ਇੱਕ ਦਿਨ ਪ੍ਰੋਪਰ ਵੀਡੀਓ ਸਾਰੇ ਪਸ਼ੂਆਂ ਦੇ ਪਾਵਾਂਗੇ ਜੀ। ਹੁਣ ਤੱਕ ਆਪਾਂ 55 ਤੋਂ 60 ਗਾਵਾਂ ਗੱਭਣ ਕਰ ਚੁੱਕੇ ਆ, ਜਿਹੜੀਆਂ ਬਹੁਤ ਜ਼ਿਆਦਾ ਵੀਰੀਆਂ ਵਾਂਗਾਂ ਗਾਵਾਂ। ਕਈ ਗਾਵਾਂ ਦੀਆਂ ਵੀਡੀਓ ਆਪਾਂ ਪਾ ਚੁੱਕੇ ਆ, ਪਰ ਕਈ ਥਾਵਾਂ ਤੇ ਆਪਾਂ ਤੋਂ ਨਹੀਂ ਪਹੁੰਚਿਆ ਗਿਆ ਜੀ। ਅੱਜ ਬਾਈ ਦੇ ਆਏ ਸੀ, ਅੱਜ ਇਹ ਗਾਂ ਚੈੱਕ ਪਾਸ ਕਰਕੇ ਮੰਨ ਲਓ ਕਲੀਅਰ ਕਰਤੀ ਹੈ ਜੀ। 3.5 ਮਹੀਨਿਆਂ ਦੀ ਗੱਭ ਹੈ ਜੀ, ਠੀਕ ਹੈ। ਬਾਈ ਕੋਲੇ ਟੋਟਲ 6 ਗਾਵਾਂ ਜੀ। ਆਹ ਗਾਂ ਵੀ ਹੁਣ ਕਹਿ ਰਹੇ ਆ ਰਿਪੀਟ ਕਰ ਰਹੀ ਹੈ, ਕਨਫਰਮ ਨਹੀਂ ਹਜੇ ਵੀ ਤਾਰਾਂ ਕੀਤੀਆਂ ਜਾਂ ਨਹੀਂ ਕੀਤੀਆਂ, ਇਹਨਾਂ ਨੇ AI ਕਰਵਾਈ ਵੀ ਹੈ। ਆਹ ਗਾਂ ਜਦੋਂ ਮੈਂ ਸ਼ੁਰੂ ਸ਼ੁਰੂ ਚ ਆਉਣ ਲੱਗਿਆ ਜੀ, ਉਦੋਂ ਇਹ ਗਾਂ ਤੇ ਬਾਈ ਨੇ ਮੈਨੂੰ 28 ਦਿਨਾਂ ਤੇ ਸੱਦਿਆ ਸੀ, ਸ਼ਾਇਦ ਇੰਨੇ ਕੁ ਦਿਨ ਹੀ ਸੀ ਹਨਾ?
ਹਾਂਜੀ ਹਾਂਜੀ ਬਾਈ।
ਤੇ ਇਹ ਗਾਂ ਕ੍ਰਾਸ ਹੋਈ ਵੀ ਸੀ ਜੀ, ਬੁੱਲ ਤੋਂ ਕ੍ਰਾਸ ਸੀਗੀ ਗਾਂ। ਤੇ ਪਰ ਮੈਂ ਇਹਨੂੰ ਦੱਸਤਾ ਸੀਗਾ, ਮੈਂ ਕਿਹਾ ਵੀ ਇਹ ਗਾਂ ਗੱਭਣ ਆ 100%। 27-28 ਦਿਨ ਮਸਾਂ ਹੀ ਹੋਏ ਸੀਗੇ ਜੀ, ਠੀਕ ਹੈ। ਜਿਵੇਂ ਆਪਾਂ ਲਾਲਿਆਂ ਨੇ ਇੱਕ ਜਰਸੀ ਗਾਂ ਚੈੱਕ ਕੀਤੀ ਸੀਗੀ, ਉਹਨਾਂ ਦੇ ਵੀ ਇਹੀ ਚੱਕਰ ਸੀਗਾ। ਉਹ ਗਾਂ ਮੰਨ ਕੇ ਚੱਲੋ ਵੀ ਪਹਿਲਾਂ ਜਦੋਂ ਹੀਟ ਚ ਆਈ ਆ ਪੂਰਾ ਬੋਲੀ ਸੀ, ਤੇ ਬਾਅਦ ਚ ਪਸ਼ੂ ਥੋੜੀਆਂ ਥੋੜੀਆਂ ਤਾਰਾਂ ਕਰਦਾ। ਤਾਂ ਤੁਸੀਂ ਇਹ ਚੀਜ਼ ਨੂੰ ਨਾ ਮੰਨ ਲਓ ਐ ਨਾ ਲਿਆ ਕਰੋ, ਸੀਰੀਅਸ ਨਾ ਲਿਆ ਕਰੋ ਵੀ ਯਾਰ ਪਸ਼ੂ ਐ ਨਾ ਹੋ ਜੇ, ਉਹ ਨਾ ਹੋ ਜੇ। ਜਿੰਨਾ ਚਿਰ ਉਹੋ ਜਿਹੀ ਹੀਟ 'ਚ ਪਸ਼ੂ ਦੁਬਾਰਾ ਨਹੀਂ ਆਉਂਦਾ, ਜੇ ਪਹਿਲਾਂ ਬੋਲ ਕੇ ਬਣੀ ਹੈ ਤਾਂ ਜਿੰਨਾ ਚਿਰ ਬੋਲਦੀ ਨਹੀਂ, ਓਨਾ ਚਿਰ ਤੁਸੀਂ ਮੰਨ ਕੇ ਚੱਲੋ ਪਸ਼ੂ ਦਾ ਕੁਛ ਨਹੀਂ ਕਰਵਾਉਣਾ ਜੀ। ਕਈ ਵਾਰੀ ਨੁਕਸਾਨ ਵੀ ਹੋ ਜਾਂਦਾ। 28 ਦਿਨਾਂ ਤੇ ਮੈਂ ਇਹਨੂੰ ਚੈੱਕ ਕਰਤਾ ਸੀਗਾ ਜੀ, ਤੇ ਉਸ ਤੋਂ ਬਾਅਦ 3 ਤੋਂ 3.5 ਮਹੀਨਿਆਂ ਤੇ ਚੈੱਕ ਕਰਤੀ। ਸਹੀ ਹੈ ਕਿ ਨਹੀਂ ਬਈ?
ਸਹੀ ਹੈ, ਸਹੀ ਹੈ।
ਇੰਨਾ ਟਾਈਮ ਹੋਇਆ ਨਾ?
ਹਾਂਜੀ।
ਹੁਣ ਤਾਂ ਮੈਨੂੰ ਲੱਗਦਾ ਅੱਧ ਗੱਭ ਹੋ ਗਈ।
ਹਾਂਜੀ, ਹੁਣ ਤਾਂ 2 ਮਹੀਨੇ ਰਹਿ ਗਏ ਸੂਣ ਚ, ਹੁਣ ਤਾਂ ਡਰਾਈ ਡਰਾਈ ਚੱਲ
ਹਾਂ, 2 ਮਹੀਨੇ ਰਹਿ ਗਏ। ਹਾਂ, ਉਦੋਂ ਮੰਨ ਲਓ ਵੀ ਜਦੋਂ ਸ਼ੁਰੂ ਕੀਤਾ ਕੰਮ ਜੀ ਆਪਾਂ, ਉਦੋਂ ਦੀ ਬਾਈ ਦੇ ਆਉਣ ਲੱਗੇ ਸੀਗੇ। ਹੁਣ ਤੋਂ 2 ਤੋਂ 3 ਮਹੀਨਿਆਂ ਦੇ ਮੈਂ ਨਹੀਂ ਆਇਆ ਇਹਨਾਂ ਦੇ। ਇੱਕ ਇਹਨਾਂ ਕੋਲੇ ਜਰਸੀ ਗਾਂ ਸੀ, ਉਹਦੀ ਡੈਥ ਹੋ ਗਈ, ਉਹਦੇ ਗਿਲਟੀਆਂ ਜ਼ਿਆਦੇ ਬਣ ਗਈਆਂ ਜੀ। ਥੋੜਾ ਜਿਹਾ ਬਾਈ ਨੇ ਪਹਿਲਾਂ ਟ੍ਰੀਟਮੈਂਟ ਇੱਥੋਂ ਕਰਵਾਈ ਗਏ, ਪਰ ਜਦੋਂ ਨੂੰ ਆਪਾਂ ਆਏ ਉਦੋਂ ਨੂੰ ਥੋੜਾ ਜਿਹਾ ਮੰਨ ਲਓ ਮੈਂ ਇਹਨਾਂ ਨੂੰ ਫੋਨ ਤੇ ਹੀ ਕਹਿਤਾ ਸੀਗਾ, ਮੈਂ ਕਿਹਾ ਬਈ ਬਹੁਤ ਘੱਟ ਚਾਂਸ ਹੈ, ਤੇ ਪਰ ਉਹ ਨਹੀਂ ਬਚ ਸਕੀ। ਚਲੋ ਕੋਈ ਨਹੀਂ, ਉਹਦਾ ਜੋ ਰੱਬ ਨੇ ਕਰਨਾ, ਠੀਕ ਹੈ ਜੀ। ਪਰ ਆਹ ਗਾਂ ਜਿਵੇਂ ਤੁਸੀਂ, ਮੈਂ ਤੁਹਾਨੂੰ ਤਾਂ ਦੱਸ ਰਿਹਾ ਇਹ ਗਾਂ ਬਾਰੇ, ਕੋਈ ਐ ਨਹੀਂ ਵੀ ਬਹੁਤ ਵੱਡਾ ਡਾਕਟਰ ਆ ਵੀ ਮੈਂ ਹੀ ਚੈੱਕ ਕਰ ਸਕਦਾ। ਇਹ ਤੁਸੀਂ ਆਪ ਹੀ ਕਨਫਰਮ ਕਰਨਾ ਜੀ ਇਹ ਚੀਜ਼ ਵੀ ਜੇ ਪਸ਼ੂ ਹੀਟ 'ਚ ਦੁਬਾਰਾ ਉਵੇਂ ਖੁੱਲ ਕੇ ਆਉਂਦਾ ਜਿਵੇਂ ਪਹਿਲਾਂ ਆਇਆ, ਤਾਂ ਤੁਸੀਂ AI ਕਰਵਾਉਣੀ ਹੈ, ਦਵਾਈ ਭਰਾਉਣੀ ਹੈ। ਜਿੰਨਾ ਚਿਰ ਪਸ਼ੂ ਦੁਬਾਰਾ ਆਪਣੀ ਉਹੀ ਹੀਟ 'ਚ ਨਹੀਂ ਆਉਂਦਾ, ਓਨਾ ਚਿਰ ਐਵੇਂ ਤੁਸੀਂ ਪਸ਼ੂ ਦੇ ਹੱਥ ਨਾ ਪਵਾਇਆ ਕਰੋ। ਕਈ ਵਾਰੀ 20 ਦਿਨਾਂ ਤੇ ਵੀ ਪਸ਼ੂ ਥੋੜੀ ਜਿਹੀ ਹੀਟ ਕੱਢ ਕੇ, ਜਿਵੇਂ ਕਜੌਲੀ ਪਿੰਡ ਆ ਬੱਬੂ ਮਾਨ ਦੇ ਪਿੰਡ ਕੋਲੇ, ਖੰਟ ਕੋਲੇ, ਤੇ ਉੱਥੇ ਮੈਂ ਚੈੱਕ ਕਰਕੇ ਆਇਆ ਸੀਗਾ ਗਾਂ, ਮੰਨ ਲਓ AI ਕਰਕੇ ਆਏ ਸੀ ਅਸੀਂ, ਸੈਂਕਰੋ ਮੈਂ ਕੀਤੀ ਸੀਗੀ, ਕਰਵਾਈ ਸੀਗੀ, ਤੇ ਚਲੋ ਬਾਈ ਨੇ ਉੱਥੋਂ ਕਰਵਾਈ ਹੈ। ਉਹਨੇ ਸਿਰਫ ਇੱਕ ਜਾਲਾ ਕਰਕੇ ਤੇ ਉਦੋਂ ਬਾਅਦ ਕੋਈ ਹੀਟ ਨਹੀਂ ਕੱਢੀ ਜੀ। ਮੰਨ ਲਓ ਇਹੋ ਜਿਹੇ ਬਹੁਤ ਕੇਸ ਆ ਮੇਰੇ ਕੋਲੇ ਵੀ ਜਿਹੜੀ ਦੁਬਾਰਾ ਆਪਾਂ ਚੈੱਕ ਕਰਕੇ ਤੇ ਪਸ਼ੂ ਗੱਭਣ ਨਿਕਲ ਆਉਂਦਾ।
ਮੰਨ ਲਓ ਕਾਹਲੀ ਨਾ ਕਰਿਆ ਕਰੋ ਵੀ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਯਾਰ ਪਤਾ ਨਹੀਂ 20 ਦਿਨਾਂ ਬਾਅਦ, ਕਈ ਵਾਰੀ ਦੂਜਾ ਹਾਰਨ ਪਸ਼ੂ ਦਾ ਹੀਟ ਚ ਆ ਕੇ, ਥੋੜਾ ਜਿਹਾ ਹੀਟ ਚ ਆ ਕੇ ਪਸ਼ੂ ਹਟ ਜਾਂਦਾ ਜੀ। ਪਰ ਕਾਹਲੀ ਨਾ ਕਰਿਆ ਕਰੋ ਇਹਦੇ ਚ ਕਦੇ ਵੀ, ਤੇ ਨਹੀਂ ਤਾਂ ਫਿਰ ਨੁਕਸਾਨ ਹੀ ਆ। ਦੇਖੋ ਤੁਸੀਂ 20 ਦਿਨਾਂ ਦਾ ਆਪਾਂ ਨੂੰ ਐ ਤਾਂ ਪਤਾ ਨਹੀਂ ਲੱਗਣਾ ਵੀ ਇਹਦਾ ਇਹ ਬੱਚਾ ਸੈੱਟ ਗਈ ਜਾਂ ਪ੍ਰੋਬਲਮ ਆ ਗਈ, ਤੇ ਉਹ ਕੱਲੀ ਹੀਟ 'ਚ ਹੀ ਗਿਣਿਆ ਜਾਣਾ ਜੀ, ਠੀਕ ਹੈ ਜੀ। ਇਹ ਥੋੜਾ ਜਿਹਾ ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਹੁਣ ਜਿਵੇਂ ਅੱਜ ਬਾਈ ਦੀ ਉਹ ਗਾਂ ਚੈੱਕ ਕੀਤੀ ਆ, ਉਹਨੂੰ ਮਹੀਨਾ ਹੋ ਗਿਆ, ਉਹ ਜਰਸੀ ਇਹਨਾਂ ਦੇ ਨੇ ਇੱਥੋਂ ਹੀ ਏਆਈ ਕਰਵਾਈ ਵੀ ਆ ਬਾਈ ਨੇ। ਪਰ ਇਹ ਵੀ ਮੈਨੂੰ ਮੇਰੇ ਹਿਸਾਬ ਨਾਲ ਗੱਭਣ ਆ, ਇਹਨਾਂ ਦੇ ਹਿਸਾਬ ਨਾਲ ਇਹ ਤਾਰਾਂ ਕਰ ਰਹੀ ਆ। ਮੈਂ ਇਹਨਾਂ ਨੂੰ ਕਿਹਾ ਬਸ ਥੋੜੀ ਚਲੋ ਹੈਲਥ ਡਾਊਨ ਆ ਗਾਂ ਦੀ, ਇੱਕ ਤਾਂ ਉਮਰ 'ਚ ਵੱਡੀ ਆ, ਇੱਕ ਥੋੜੀ ਸਿਹਤ ਦੀ ਮਾੜੀ ਆ, ਪਰ ਫਿਰ ਵੀ ਮੈਨੂੰ ਭਾਰਾਪਨ ਲੱਗਿਆ ਜੀ। ਆਪਾਂ ਇਹਦਾ ਕੋਈ ਟ੍ਰੀਟਮੈਂਟ ਨਹੀਂ ਕੀਤਾ। ਇਹ ਫਿਰ ਵੀ ਮੈਨੂੰ ਕਹਿ ਰਿਹਾ ਸੀ ਬਾਈ, ਕਹਿੰਦਾ ਵੀ 4 ਦਿਨ ਤਾਰਾਂ ਕਰੀ ਗਈ, ਡਾਕਟਰ ਨਹੀਂ ਗੱਭਣ ਹੋਣੀ, ਪਰ ਮੈਨੂੰ ਨਹੀਂ ਲੱਗਦਾ ਵੀ ਇਹਨੇ ਤਾਰਾਂ ਕੀਤੀਆਂ ਹੋਣਗੀਆਂ। ਕੋਈ ਮਾੜੀਆਂ ਮੋਟ ਹੋ ਸਕਦਾ ਵੀ ਪੂਛ ਨਾ ਲੱਗੀਆਂ ਹੋਣ ਜਾਂ ਕਿਵੇਂ ਵੀ ਹੈ, ਇਹ ਮਾੜੀ ਮੋਟ ਗੱਲ ਹੋ ਸਕਦੀ ਹੈ। ਆਹ ਗਾਂ ਇਹਨਾਂ ਦੀ, ਇਹ ਇਹਨਾਂ ਨੇ ਖਰੀਦੀ ਹੈ ਜੀ ਹੁਣ, ਉਹ ਗਾਂ ਵੀ ਖਰੀਦੀ ਹੈ। ਪਹਿਲਾਂ ਇਹਨਾਂ ਕੋਲੇ ਸਿਰਫ ਆਪਦੀਆਂ ਘਰ ਦੀਆਂ ਇੱਕ ਇਹ ਗਾਂ ਤੇ ਇੱਕ ਉਹ ਜਿਹੜੀ ਸਾਹਮਣੇ ਤੁਹਾਨੂੰ ਮੈਂ ਦੱਸਿਆ ਉਹ ਗਾਂ ਸੀਗੀ, ਤੇ ਦੋ ਤਿੰਨ ਗਾਵਾਂ ਬਾਈ ਨੇ ਰਿਪੀਟਰ ਹੀ ਲੈ ਕੇ ਆਂਦੀਆਂ। ਤੇ ਪ੍ਰਮਾਤਮਾ ਸੁੱਖ ਰੱਖੇ, ਗੱਭਣ ਕਰਕੇ ਪਾਵਾਂਗੇ ਵੀਡੀਓ। ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।